ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜਾਗਰਤੀ ਲਹਿਰ ਦੇ ਵਿੱਚ।
ਜੀ, ਜੀ।
ਤੇ ਇਹ ਸਭ ਤੋਂ ਪਹਿਲੇ ਗੱਲ ਕਰਾਂਗੇ ਕਿ ਜੰਨਤ ਏ ਜਰਖੜ ਕੀ ਹੈ ਔਰ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ?
ਦੇਖੋ, ਪਹਿਲਾਂ ਤਾਂ ਜਾਗਰਤੀ ਲਹਿਰ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੂਸਰਾ ਤੁਸੀਂ ਸਵਾਲ ਕੀਤਾ ਵੀ ਜਰਨਲਿਸਟ ਸੀ, ਸੀ ਨਹੀਂ, ਮੈਂ ਹੈਗਾ ਅਜੇ ਵੀ।
ਹੈਗੇ ਹੋ।
ਮੇਰਾ ਆਪਦਾ ਮੈਗਜ਼ੀਨ ਚੱਲਦਾ ਵਾ।
ਬਿਲਕੁਲ।
ਮੇਰੇ ਆਪਦੇ ਹੁਣ ਵੀ ਆਰਟੀਕਲ ਅਖਬਾਰਾਂ 'ਚ ਲੱਗਦੇ ਨੇ। ਔਰ ਅਸੀਂ ਸਪੋਰਟਸ ਲਈ ਵੱਡੇ ਪੱਧਰ ਤੇ ਕੰਮ ਕਰ ਰਹੇ ਹਾਂ। ਠੀਕ ਆ, ਤੇ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਭਲੀ ਕਰੇ। ਤੇ ਇਹ ਅਸੀਂ ਖੇਡਾਂ ਦੇ ਨਾਲ ਨਾਲ, ਜਿੱਥੇ ਅਸੀਂ ਖੇਡਾਂ ਦੀ ਪ੍ਰਮਾਤਮਾ ਨੇ ਇੰਨੀ ਸੇਵਾ ਲਈ ਆ, ਤੇ ਇਹ ਇੱਕ ਮਿਊਜ਼ੀਅਮ ਤਿਆਰ ਕੀਤਾ ਜਿਹੜਾ ਦੋਹਾਂ ਪੰਜਾਬ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਦੀ ਆਪਸੀ ਸਾਂਝ ਨੂੰ ਦਰਸਾਉਂਦਾ। ਔਰ ਜਦੋਂ ਤੁਸੀਂ ਇੱਥੇ ਆਓਗੇ, ਇੱਥੇ ਤੁਹਾਨੂੰ ਲਾਹੌਰ ਵੀ ਦੇਖਣ ਨੂੰ ਮਿਲੂਗਾ, ਇੱਥੇ ਤੁਹਾਨੂੰ ਦਿੱਲੀ ਦਾ ਲਾਲ ਕਿਲ੍ਹਾ ਵੀ ਮਿਲੂਗਾ, ਹਵੇਲੀ ਵੀ ਮਿਲੂਗੀ, ਔਰ ਤੁਹਾਨੂੰ ਚੜ੍ਹਦਾ ਤੇ ਲਹਿੰਦੇ ਪੰਜਾਬ ਦਾ ਬਾਰਡਰ ਵੀ ਮਿਲੇਗਾ। ਫੇਰ ਤੁਹਾਨੂੰ ਬਿਨਾਂ ਵੀਜ਼ੇ ਤੋਂ ਹੀ ਪਾਕਿਸਤਾਨ ਜਾਣ ਦਾ ਮੌਕਾ ਵੀ ਮਿਲ ਜੂਗਾ। ਬਿਲਕੁਲ। ਤੇ ਪਾਕਿਸਤਾਨ 'ਚ ਐਂਟਰ ਹੁੰਦੇ ਤੁਹਾਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਹੋਣਗੇ, ਤੁਹਾਨੂੰ ਰਾਵੀ ਪੁਲ ਦੇਖਣ ਨੂੰ ਮਿਲੇਗਾ ਔਰ ਉੱਥੇ ਫਲਾਈਂਗ ਸਿੱਖ ਮਿਲਖਾ ਸਿੰਘ ਦਾ ਘਰ ਦੇਖਣ ਨੂੰ ਮਿਲੇਗਾ, ਸਿੱਧੂ ਮੂਸੇਵਾਲੇ ਦਾ ਪਾਰਕ ਦੇਖਣ ਨੂੰ ਮਿਲੇਗਾ ਤੇ ਪਹਾੜੀ ਏਰੀਆ ਵੇਖਣ ਨੂੰ ਮਿਲੇਗਾ। ਘੁੰਮ ਘੁਮਾ ਕੇ ਸਾਰਾ ਫੇਰ ਤੁਹਾਨੂੰ ਦੋ ਪੀਸ ਆਫ ਮਾਈਂਡ ਇੱਕ ਰੂਮ ਮਿਲਣਗੇ, ਜਿੱਥੇ ਤੁਸੀਂ ਵਿਦ ਫੈਮਿਲੀ ਆਪਦਾ ਆਰਾਮ ਕਰ ਸਕਦੇ ਹੋ, 2-4 ਦਿਨ ਜਿੰਨੇ ਜੀ ਕਰਦਾ ਰਹਿ ਸਕਦੇ ਹੋ। ਕਹਿਣ ਦਾ ਮਤਲਬ ਹੁਣ ਲੁਧਿਆਣਾ ਵਾਸੀਆਂ ਨੂੰ ਗਰਮੀਆਂ ਦੇ ਵਿੱਚ ਹਿਮਾਚਲ ਵੱਲ ਭੱਜਣ ਦੀ ਲੋੜ ਨਹੀਂ ਹੈਗੀ। ਇੱਥੇ ਆਓ, ਮਨ ਦੀ ਸ਼ਾਂਤੀ ਮਿਲੂ। ਤੇ ਵੱਧ ਤੋਂ ਵੱਧ ਉੱਥੇ ਜਾ ਕੇ ਕੀ ਕਰਦੇ, ਠੰਡਕ ਭਾਲਦੇ ਆ ਨਾ, ਵੀ ਉਹ ਇੱਥੇ ਪੂਲ ਵੀ ਹੈਗਾ, ਤੁਹਾਨੂੰ ਪੂਲ ਵੀ ਨਹਾਉਣ ਨੂੰ ਮਿਲ ਜਾਣਾ, ਠੰਡੇ ਰੂਮ ਵੀ ਮਿਲ ਜਾਣੇ ਆ, ਪਾਰਕ ਵੀ ਮਿਲ ਜਾਣਾ, ਪਹਾੜੀ ਏਰੀਆ ਵੀ ਮਿਲ ਜਾਣਾ ਵਾ। ਤੇ ਬੜੀ ਅਸੀਂ ਮਿਹਨਤ ਦੇ ਨਾਲ ਇਹ ਬਣਾਇਆ।
ਜਗਰੂਪ ਜੀ, ਇੱਥੇ ਰੋਕਦਾ ਮੈਂ ਤੁਹਾਨੂੰ। ਇਹ ਸਭ ਤੋਂ ਪਹਿਲੇ ਗੱਲ ਕਰਾਂਗੇ, ਇਹ ਕਿਸ ਤਰ੍ਹਾਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਕਿ ਇਹ ਚੀਜ਼ ਬਣਨੀ ਚਾਹੀਦੀ ਹੈ? ਇਹ ਕਿੰਨੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ?
ਮੈਂ ਪੱਤਰਕਾਰ ਹੁੰਦਿਆਂ 16-17 ਕੰਟਰੀ ਘੁੰਮਿਆ ਔਰ ਮੈਂ ਚਾਰ World Cup, Olympic, Commonwealth Games, Asian Game, ਬੜੇ ਵੱਡੇ ਟੂਰਨਾਮੈਂਟ ਕਵਰ ਕੀਤੇ ਨੇ। ਮੈਂ ਜਿੰਨਾ ਕੁ ਆਪਦਾ ਉੱਥੋਂ ਐਕਸਪੋਜ਼ਰ ਇਕੱਠਾ ਕੀਤਾ, ਪਹਿਲੀ ਗੱਲ ਤਾਂ ਮੈਂ ਉਹ ਇੱਥੇ ਸਾਰਾ ਕੀਤਾ। ਇਹ 1.5 ਏਕੜ ਦੇ ਵਿੱਚ ਬਣਿਆ ਹੋਇਆ ਵਾ।
1.5 ਏਕੜ।
1.5 ਏਕੜ ਦੇ ਵਿੱਚ ਬਣਿਆ ਹੋਇਆ ਔਰ ਇੱਥੇ 50% ਤੋਂ ਵੱਧ ਗ੍ਰੀਨਰੀ ਆ, ਦਰਖਤ ਰੱਖੇ ਨੇ। ਵੱਡੇ ਦਰਖਤ ਸਾਡੇ ਘਰ 'ਚ ਪਹਿਲਾਂ ਹੀ ਸੀਗੇ, ਅਸੀਂ ਹੁਣ 2000 ਤੋਂ ਉੱਤੇ ਇਹਦੇ ਵਿੱਚ ਬੂਟੇ ਲਾਏ ਨੇ ਔਰ ਫਲਾਂ ਵਾਲੇ ਬੂਟੇ ਲਾਏ ਨੇ। ਅੱਜ ਇੱਥੇ ਆਪਾਂ ਜਿਸ ਜਗ੍ਹਾ ਤੇ ਬੈਠੇ ਹਾਂ, ਇੱਕ ਵੇ ਲਾਈਕ ਟੂ ਪੰਜਾਬ 'ਚ ਬੈਠੇ ਹਾਂ, ਇਹ ਸਾਰੇ ਫਲਾਂ ਵਾਲੇ ਬੂਟੇ ਨੇ। ਇਹ ਚਕੋਤਰਾ ਹੈਗਾ, ਮੌਸਮੀ ਹੈਗੀ ਆ, ਸੰਤਰਾ ਹੈਗਾ ਵਾ, ਨਾਸ਼ਪਾਤੀ ਹੈਗੀ ਆ, ਨਿੰਬੂ ਹੈਗਾ, ਚੀਕੂ ਹੈਗਾ ਤੇ ਇੱਧਰ ਔਲਾ ਹੈਗਾ ਵਾ, ਆਪਣਾ ਬੇਰੀ ਹੈਗੀ ਆ, ਅੰਜੀਰ ਹੈਗੀ, ਸਾਰੇ ਫਲਾਂ ਵਾਲੇ ਬੂਟੇ ਤੁਹਾਨੂੰ ਹਰ ਤਰ੍ਹਾਂ ਦਾ ਮਿਲ ਜੂਗਾ। ਬਿਲਕੁਲ। ਆਹ ਮਗਰ ਆਪਣੇ ਆੜੂ ਹੈਗਾ, ਥੋੜ੍ਹਾ ਜਿਹਾ ਹੁਣ ਚਲੋ ਸਰਦੀ ਦਾ ਮੌਸਮ ਕਰਕੇ ਵਿਚਾਰੇ ਪੱਤਝੜ ਜਿਹੀ ਹੋ ਰਹੀ ਹੈ, ਕੁਮਲਾਏ ਹੋਏ ਨੇ।
ਤੇ ਫਿਰ ਪੁਰਾਣੀਆਂ ਚੀਜ਼ਾਂ ਪੰਜਾਬ ਦੇ ਵਿੱਚ ਤੁਹਾਨੂੰ ਡੋਲੀ ਮਿਲੂ, ਸੰਦੂਕ ਮਿਲੂ, ਚੱਕੀ ਮਿਲੂ, ਪੁਰਾਣੀ ਟੋਕੇ ਵਾਲੀ ਜਿਹੜੀ ਹੱਥਾਂ ਨਾਲ ਮਸ਼ੀਨ ਟੋਕਾ ਕਰਦੇ ਸੀ ਉਹ ਮਿਲੇਗੀ, ਤੇ ਪੰਜਾਲੀ ਮਿਲੇਗੀ, ਤੇ ਦੋ ਖੂਹ ਮਿਲਣਗੇ ਇਹਦੇ ਵਿੱਚ, ਜਿਹੜੇ ਖੂਹ ਚੱਲਦੇ ਨੇ। ਖੂਹਾਂ ਤੇ ਜੇ ਬੰਦੇ ਨੇ ਆਪਦੀ ਐਕਸਰਸਾਈਜ਼ ਕਰਨੀ, ਐਕਸਰਸਾਈਜ਼ ਵੀ ਕਰ ਸਕਦਾ। ਜਵਾਕਾਂ ਨੂੰ ਪਤਾ ਹੀ ਨਹੀਂ ਅੱਜ ਕੱਲ੍ਹ ਟਿੰਡਾ ਕੀ ਨੇ, ਪਾਰੀ ਕੀ ਆ, ਚੱਕਲਾ ਕੀ ਆ, ਚੱਕਲੀ ਕੀ ਆ, ਲੱਠ ਕੀ ਆ।
ਬਿਲਕੁਲ।
ਤੇ ਉਹ ਸਾਰੀਆਂ ਚੀਜ਼ਾਂ ਨਾ ਇੱਕ ਵਿਰਾਸਤ ਵੀ ਦੇਖਣ ਨੂੰ ਮਿਲੂ, ਐਂਟਰਟੇਨਮੈਂਟ ਵੀ ਹੋਊਗਾ, ਤੇ ਬੰਦਾ ਨੂੰ ਜ਼ਿੰਦਗੀ ਦਾ ਸਕੂਨ ਵੀ ਮਿਲੂ।
ਜਿਹੜਾ ਗੱਲ ਕਰਦੇ ਆ ਇੱਥੇ ਕਿ ਦੇਖਿਆ ਜਾਂਦਾ ਹੈ ਕਨਵੈਂਟ ਸਕੂਲ ਬਹੁਤ ਸਾਰੇ ਹੋ ਗਏ।
ਹਾਂਜੀ।
ਔਰ ਜਿਹਦੇ ਨਾਲ ਕਿਤੇ ਨਾ ਕਿਤੇ ਬੱਚਿਆਂ ਨੂੰ, ਅਸੀਂ ਆਪਣੇ ਟਾਈਮ ਦੀ ਗੱਲ ਕਰਦੇ ਪਏ ਹਾਂ ਕਿ ਪੜ੍ਹਦੇ ਸੀਗੇ, ਫੱਟੀਆਂ ਪੋਚਦੇ ਸੀਗੇ, ਫੱਟੀਆਂ ਤੇ ਲਿਖਦੇ ਹੁੰਦੇ ਸੀਗੇ।
ਲਿਖਦੇ ਸੀ, ਹਾਂਜੀ।
ਅੱਜ ਕੱਲ੍ਹ ਬੱਚਿਆਂ ਨੂੰ ਪੁੱਛਦੇ ਆ ਫੱਟੀ ਕੀ ਆ, ਉਹਨਾਂ ਨੂੰ ਪਤਾ ਨਹੀਂ।
ਬਿਲਕੁਲ, ਅਸੀਂ ਜਿੰਨੀ ਪੰਜਾਬੀ ਵਿਰਸੇ ਨਾਲ ਚੀਜ਼ਾਂ ਨੇ, ਦੇਖੋ ਉਹ ਸਾਹਮਣੇ ਫੱਟੀ ਆ, ਫੱਟੀ ਵੀ ਲੱਗੀ ਆ। ਔਰ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਜ਼ਿੰਦਗੀ ਦਾ ਮੀਨਿੰਗ ਜਿਹੜਾ ਬੰਦਾ ਭੁੱਲ ਗਿਆ, ਪੈਸੇ ਦੀ ਚਕਾ ਚੌਂਦ 'ਚ ਬਸ ਸੜਕਾਂ ਤੇ ਭੱਜਿਆ ਫਿਰੀ ਜਾਂਦਾ।
ਬਿਲਕੁਲ ਬਿਲਕੁਲ।
ਇੱਥੇ ਆ ਕੇ ਦੇਖੋ, ਆਹ ਇੱਕ ਮਾਈਲਸਟੋਨ ਇਹ ਹੈ, ਇਹ ਨੈਸ਼ਨਲ ਹਾਈਵੇ ਦਾ ਮਾਈਲਸਟੋਨ ਆ ਵੈਸੇ।
ਜ਼ਿੰਦਗੀ ਜ਼ੀਰੋ
ਇਹ ਤੇ ਲਾਹੌਰ ਇੰਨੀ ਦੂਰ ਆ, ਅਜੇ ਇੱਥੋਂ ਕਿਲੋਮੀਟਰ ਨਾ, ਦਿੱਲੀ ਇੰਨੀ, ਅੰਮ੍ਰਿਤਸਰ ਇੰਨਾ। ਕਦੇ ਜ਼ਿੰਦਗੀ ਦੇ ਕਿਲੋਮੀਟਰ ਵੀ ਬੰਦੇ ਨੂੰ ਨਾਪ ਲੈਣੇ ਚਾਹੀਦੇ ਆ। ਜ਼ਿੰਦਗੀ ਦਾ ਜ਼ੀਰੋ ਹੀ ਆ। ਇੱਥੇ ਆ ਕੇ ਤੁਸੀਂ ਜਿਹੜਾ ਬੰਦਾ ਨਾ ਜ਼ਿੰਦਗੀ ਲੱਭਦਾ ਫਿਰਦਾ, ਜ਼ਿੰਦਗੀ ਦਾ ਅਰਥ ਲੱਭਦਾ ਫਿਰਦਾ, ਉਹ ਮਿਲ ਜੂ ਬੰਦੇ ਨੂੰ, ਲੱਭਣ ਵਾਲਾ ਬੰਦਾ ਲੱਭ ਜੂਗਾ। ਜਿੱਦਾਂ ਅਸੀਂ ਇੱਕ ਹਿਟਲਰ ਗੇਟ ਬਣਾਇਆ ਉੱਧਰ, ਹਿਟਲਰ ਗੇਟ ਦਾ ਮੀਨਿੰਗ ਇੱਕੋ ਹੀ ਆ ਵੀ ਜਿਹੜਾ ਬੰਦਾ ਜਿਹੜੀ ਵੀ ਚੀਜ਼ ਇਹ ਬਣਾਉਂਦਾ, ਇਹ ਉਹਦੀ ਬੰਦੇ ਦੀ ਔਕਾਤ ਕੀ ਆ ਵੀ ਉਹਦੀ ਬਣਾਈ ਹੋਈ ਚੀਜ਼ ਨੇ ਡਿਸਟਰੋਏ ਹੋਣਾ, ਬੰਦੇ ਨੇ ਡਿਸਟਰੋਏ ਹੋਣਾ।
ਬਿਲਕੁਲ।
ਨਾਲੇ ਅਸੀਂ ਕੁਦਰਤ ਦਾ ਗੇਟ ਬਣਾਤਾ, ਮਤਲਬ ਵੇਲਾਂ ਦਾ, ਵੀ ਜਿਹੜੀ ਕੁਦਰਤ ਦਾ ਸਦਾ ਬਹਾਰ ਆ, ਬੰਦੇ ਤੇ ਕੁਦਰਤ ਦਾ ਫਰਕ ਦੱਸਿਆ ਗਿਆ। ਔਰ ਜੋ ਬੰਦਾ ਆਊਗਾ ਇੱਥੇ ਆ ਕੇ ਉਹਦੀ ਐਂਟਰੀ ਹੋਣੀ ਆ, ਜਦੋਂ ਪਹਿਲਾਂ ਹੀ ਹਿਮਾਚਲ ਪ੍ਰਦੇਸ਼ 'ਚ ਐਂਟਰੀ ਹੋਣੀ ਆ, ਫਿਰ ਪੰਜਾਬ 'ਚ ਹੋਣੀ ਆ, ਫਿਰ ਲਹਿੰਦੇ ਪੰਜਾਬ 'ਚ ਹੋਣੀ ਆ, ਤੇ ਬੜੀਆ ਕੁਝ ਮਿਲਦਾ ਦੇਖਣ ਨੂੰ। ਤੁਸੀਂ ਸਕੂਲਾਂ ਦੀ ਗੱਲ ਕੀਤੀ ਸੀ, ਮੈਂ ਸਕੂਲਾਂ ਤੁਹਾਡੇ ਮਾਧਿਅਮ ਦੇ ਰਾਹੀਂ ਸਕੂਲਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਲੈ ਕੇ ਆਓ, ਇਹਨੂੰ ਦਿਖਾਓ। ਤੇ ਉਹ ਵੀ ਉਹ ਵੱਡੇ ਵੱਡੇ ਟੂਰ ਲਾਉਂਦੇ ਨੇ, ਇੰਨਾ ਖਰਚ ਕਰਦੇ ਨੇ।
ਬਿਲਕੁਲ।
ਇੱਥੇ ਮਾਈਨਰ ਜਿਹਾ ਖਰਚਾ ਅਸੀਂ ਉਹਨਾਂ ਤੋਂ ਲਵਾਂਗੇ, ਉਹ ਵੀ ਇਹਦੀ ਮੇਨਟੇਨੈਂਸ ਲਈ ਜਾਂਦਾ ਜਰਾ, ਵੀ ਉਹ ਇਦਾਂ ਦੀਆਂ ਚੀਜ਼ਾਂ ਦਿਖਾਉਣ ਬੱਚਿਆਂ ਨੂੰ। ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਤੋਂ ਬੱਚੇ ਨਹੀਂ, ਅਸੀਂ ਵੀ ਦੂਰ ਜਾ ਚੁੱਕੇ ਹਾਂ। ਬੱਚੇ ਤਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਬਿਲਕੁਲ।
ਜਿੱਦਾਂ ਹੁਣ ਸਾਡੇ ਬਜ਼ੁਰਗ ਦੱਸਦੇ ਨੇ ਵੀ ਜਿਹੜੀ ਸਾਡੀ ਜਿੰਨੀ ਪੈਦਾਇਸ਼ ਜਾਂ ਜੋ ਵੀ ਪੰਜਾਬ ਆ, ਇਹ ਈਰਾਨ ਮੂਲ ਤੋਂ ਆ। ਸਾਨੂੰ ਈਰਾਨ ਬਾਰੇ ਕੀ ਪਤਾ ਜੀ?
ਬਿਲਕੁਲ।
ਠੀਕ ਹੈ, ਇਸ ਕਰਕੇ ਵੀ ਬੱਚਿਆਂ ਨੂੰ ਕੀ ਪਤਾ ਸੰਦੂਕ ਕੀ ਹੁੰਦੇ ਨੇ।
ਇਹ ਕਿਸ ਤਰ੍ਹਾਂ ਆਈਡੀਆ ਆਇਆ ਲਾਲ ਕਿਲਾ ਬਣਾਉਣ ਦਾ? ਔਰ ਨਾਲ ਇਹਦੇ ਦੇਖਿਆ ਜਾਂਦਾ ਹੈ ਸਾਹਮਣੇ ਲਾਹੌਰ ਦਾ ਤੁਸੀਂ ਐਜ਼ it is same ਉਸੇ ਤਰ੍ਹਾਂ ਦਾ ਗੇਟ ਬਣਾਇਆ ਹੋਇਆ ਹੈ ਕਿ ਆਈਡੀਆ ਕਿਸ ਤਰ੍ਹਾਂ ਆਇਆ ਕਿ ਇਹ ਲੋਕਾਂ ਤੱਕ ਲੁਧਿਆਣੇ ਦੇ ਵਿੱਚ ਇਹ ਜਗ੍ਹਾ ਦੇ ਵਿੱਚ ਬਣਾਇਆ ਜਾਵੇ ਤੇ ਦਿਖਾਇਆ ਜਾਵੇ?
ਇੱਕ ਨਾ ਪੁਰਾਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ ਵੀ ਜਿਹਨੇ ਲਾਹੌਰ ਨਹੀਂ ਦੇਖਿਆ, ਸਮਝੋ ਜੰਮਿਆ ਨਹੀਂ ਹੈਗਾ, ਉਹਨੇ ਕੁਛ ਵੀ ਨਹੀਂ ਦੇਖਿਆ, ਸਿੱਧੀ ਗੱਲ ਆ।
ਕੁਛ ਵੀ ਨਹੀਂ ਦੇਖਿਆ।
ਇਹ ਮੈਂ ਪਾਕਿਸਤਾਨ ਹਾਕੀ ਟੀਮ ਦੇ ਮੇਰੇ ਕਾਫੀ ਪਲੇਅਰ ਦੋਸਤ ਨੇ ਉੱਥੇ, ਜਦੋਂ ਉਹਨਾਂ ਨੂੰ ਮਿਲੀਦਾ ਤੇ ਇੱਕ ਮਨ ਚ ਆਉਂਦੀ ਹੈ ਨਾ ਆਪਣੀ ਫੀਲਿੰਗ, ਯਾਰ ਪਾਕਿਸਤਾਨ ਦੇਖ ਕੇ ਆਈਏ ਵੀ ਕਿੱਦਾਂ ਦੇ ਉੱਥੇ ਸਾਡੇ ਘਰ ਸੀਗੇ ਤੇ ਜਾਂ ਉਹ ਪੰਜਾਬ ਕਿੱਦਾਂ ਦਾ, ਸਾਡੇ ਵਰਗਾ ਹੀ ਆ, ਸਾਡੇ ਤੋਂ ਵੱਖਰਾ ਵਾ।
ਲੋਕ ਨੇ ਜੀ।
ਇਹ ਮੇਰੇ ਮਨ 'ਚ ਇੱਕ ਕਾਫੀ ਵੱਡੀ ਤਾਂਘ ਜਿਹੀ ਸੀਗੀ। ਐਵੇਂ ਕਹੀਏ ਮੈਂ ਪਾਕਿਸਤਾਨ ਨਹੀਂ ਗਿਆ ਹੈਗਾ, ਪਰ ਜਦੋਂ ਉਹਨਾਂ ਤੋਂ ਗੱਲਾਂ ਸੁਣਦੇ ਆ ਵੀ ਇਦਾਂ ਦੇ ਪਿੰਡ ਨੇ, ਉਸ ਪਿੰਡ 'ਚ ਸਿੱਖਾਂ ਦੇ ਘਰ ਸੀਗੇ, ਉਹ ਉੱਜੜ ਗਏ ਨੇ, ਉਹ ਖਤਮ ਹੋ ਗਏ ਨੇ, ਜਾਂ ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ ਆ, ਤੇ ਉਹ ਅਸੀਂ ਕਹਿੰਦੇ ਯਾਰ ਕਿੰਨਾ ਕੁਛ ਅਸੀਂ ਉਜਾੜ ਕੇ ਆ ਗਏ। ਬਿਲਕੁਲ। ਠੀਕ ਹੈ, ਉਹ ਮਤਲਬ ਫਿਰ ਇਹ ਹੁੰਦਾ ਜਦੋਂ ਗੱਲਾਂ ਗੁੱਲਾਂ ਬਹੁਤ ਅਸੀਂ, ਮੈਂ ਗਿਆ ਕਈ ਵਾਰ, ਉਹਨਾਂ ਮੁੰਡਿਆਂ ਨੂੰ ਮਿਲਿਆ, ਰਾਤ ਰਾਤ ਤੱਕ ਗੱਲਾਂ ਕਰਦੇ ਰਹਿੰਦੇ ਸੀ। ਉਹ ਜਿੰਨੀਆਂ ਆਪਸੀ ਮਤਲਬ ਮਨ 'ਚ ਸੀਗੀ ਜਿਹੜੀ ਵਲਵਲਾ ਜਿਹਾ ਇਕੱਠਾ ਹੋਇਆ, ਬਿਲਕੁਲ। ਉਹਨੂੰ ਬਸ ਇੱਥੇ ਦਿਖਾਉਣ ਦਾ ਕੋਸ਼ਿਸ਼ ਕੀਤਾ ਬਸ। ਜਨੰਤ ਏ ਜਰਖੜ ਦਾ ਜਿਹੜਾ ਨੰਬਰ ਆ, ਉਹ ਹੈਗਾ 9814800722, 9814800722। ਮੇਰਾ ਜਿਹੜਾ ਪਰਸਨਲ ਨੰਬਰ ਆ, ਉਹ 43 ਵਾਲਾ, 9814300722, 9814300722।
ਸੋ ਦਰਸ਼ਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚੇ ਕਿ ਪੰਜਾਬ ਦੇ ਵਿੱਚ ਜਿਹੜਾ ਲੁਧਿਆਣਾ ਹੈ, ਲੁਧਿਆਣੇ ਦੇ ਨਾਲ ਹੀ ਜਰਖੜ ਪਿੰਡ, ਬਿਲਕੁਲ ਆਲਮਗੀਰ ਰੋਡ ਦੇ ਨਾਲ ਜਿਹੜਾ ਜਰਖੜ ਪਿੰਡ ਹੈ, ਜਰਖੜ ਪਿੰਡ ਦੇ ਵਿੱਚ ਜੰਨਤ ਜਰਖੜ, ਜੋ ਕਿ ਇੱਕ ਐਸੀ ਚੀਜ਼ਾਂ ਦਰਸਾ ਰਹੀਆਂ ਨੇ ਇੱਥੇ ਸੱਭਿਆਚਾਰਕ ਨੂੰ ਲੈ ਕੇ। ਲਾਹੌਰ ਪਾਕਿਸਤਾਨ ਦਾ ਗੇਟ, ਉਸ ਦੇ ਨਾਲ ਬਾਰਡਰ ਦਾ ਗੇਟ, ਲਾਲ ਕਿਲਾ ਔਰ ਹਿਮਾਚਲ ਵਰਗੀਆਂ ਅੰਦਰ ਖੂਬਸੂਰਤ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੁਸੀਂ ਇੱਕ ਵਾਰੀ ਇਸ ਜਗ੍ਹਾ ਤੇ ਜ਼ਰੂਰ ਆਓ ਔਰ ਆਪਣੇ ਬੱਚਿਆਂ ਦੇ ਨਾਲ ਇੱਥੇ ਟਾਈਮ ਐਕਸਪੈਂਡ ਕਰੋ ਤਾਂ ਕਿ ਉਹਨਾਂ ਨੂੰ ਵੀ ਆਪਣੇ ਵਿਰਸੇ ਨਾਲ ਜੋੜਿਆ ਜਾ ਸਕੇ। ਸੋ ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।